ਜਦੋਂ ਇਹ ਘਰ ਨੂੰ ਵਾਪਸ ਆ ਰਹੇ ਸੀ ਤੇ ਉਧਰੋਂ ਗੱਡੀ ਵਾਲਾ ਤੇਜ਼ ਸੀਗਾ ਜੀ, ਚ- ਕਾਰ ਚਾਲਕ, ਤੇ ਵਾਪਸ ਆਂਦੇ ਹੋਏ ਉਹਨਾਂ ਨੇ ਜੀ ਗੱਡੀ ਦੇਖਿਆ ਨਹੀਂ, ਪਤਾ ਨਹੀਂ ਕੀ ਕੀਤਾ ਨਹੀਂ, ਤੇ ਆਂਦੇ ਹੋਏ ਉਹਨਾਂ ਨੇ ਪਿੱਛੋਂ ਟੱਕਰ ਮਾਰੀ ਤੇ ਉਹ ਫੁੱਟਪਾਥ 'ਚ ਲੱਗੇ ਤੇ ਗੱਡੀ ਵੀ ਉੱਤੇ ਚੜ੍ਹਾਤੀ ਇਹਨਾਂ ਨੇ।
ਹਾਂ ਹੂੰ ਅੱਛਾ।
ਬਹੁਤ ਗੱਡੀਆਂ ਦੇ ਅੱਗੇ ਵੀ ਹੱਥ ਜੋੜ ਕੇ ਲੈ ਚੱਲੋ ਹਸਪੀਟਲ, ਕੋਈ ਨਹੀਂ ਆਇਆ ਜੀ, ਕੋਈ ਰੁਕਿਆ ਨਹੀਂ। ਫਿਰ ਆਟੋ ਵਾਲੇ ਨੂੰ ਹੱਥ ਦਿੱਤਾ, ਉਹਨੇ ਰੁਕੇ, ਫਿਰ ਉਹ ਉੱਥੇ ਆਟੋ 'ਚ ਲੈ ਕੇ ਇੱਥੇ ਸਿਵਲ ਆਏ। ਪਹਿਲਾਂ ਸਾਹਨੇਵਾਲ ਗਏ, ਉਹ ਕਹਿੰਦੇ ਅੱਜ ਕੋਈ ਇੱਥੇ ਡਾਕਟਰ ਨਹੀਂ ਹੈਗਾ, ਛੁੱਟੀ ਹੈ ਜੀ ਅੱਜ। ਹਸਪੀਟਲ 'ਚ ਚਾਹੇ ਛੁੱਟੀ ਹੋਵੇ, ਕੋਈ ਨਾ ਕੋਈ ਡਾਕਟਰ ਦਾ ਹੋਣਾ ਜ਼ਰੂਰੀ ਹੈ ਜੀ।
ਹੂੰ
ਤੇ ਬਾਅਦ 'ਚ ਜਦੋਂ ਉਹਨਾਂ ਨੇ ਕਿਹਾ, ਫਿਰ ਆਂਦੇ ਹੋਏ ਰਸਤੇ 'ਚ ਫਿਰ ਇੱਧਰ ਜ਼ਿਆਦਾ ਹੋ ਗਏ ਭਾਬੀ ਵੀ ਜੀ, ਉਹਨਾਂ ਦੀ ਤਾਂ ਉੱਥੇ ਡੈਥ ਹੋ ਗਈ ਸੀ ਭਾਜੀ ਦੀ ਤਾਂ।
ਹੂੰ ਹੂੰ
ਰਾਤ ਤਾਂ ਪਹਿਲਾਂ ਜੀ ਇਹਨਾਂ ਨੇ ਟਾਂਕੇ ਛੱਡਤੇ ਜਿੱਥੇ ਟਾਂਕੇ ਲੱਗਣੇ ਸੀ ਸਿਰ 'ਚ, ਇਹਨਾਂ ਦੀ ਲਾਪਰਵਾਹੀ ਨਾਲ ਟਾਂਕੇ ਵੀ ਨਹੀਂ ਲਾਏ।
ਹੂੰ
ਕੱਲ੍ਹ ਰਾਤ ਅਸੀਂ ਧੱਕੇ ਨਾਲ ਟਾਂਕੇ ਲਵਾਏ ਇਹਨਾਂ ਤੋਂ, ਧੱਕੇ ਨਾਲ ਲੈ ਕੇ ਜਾਣਾ ਪੈ ਰਿਹਾ ਉਹਨੂੰ ਡਾਕਟਰ ਨੂੰ ਫੜ ਕੇ ਕਿ ਦੇਖੋ ਪੇਸ਼ੈਂਟ ਨੂੰ ਕੀ ਹੋਇਆ ਕੀ ਨਹੀਂ।
ਅੱਛਾ। Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਅ, ਨੌਜਵਾਨ ਇੱਕ ਨੌਜਵਾਨ ਸਾਹਨੇਵਾਲ ਤੋਂ ਆਪਣੇ ਪਿੰਡ ਨੂੰ ਘਰ ਜਾ ਰਿਹਾ ਸੀਗਾ ਤੇ ਇੱਕ ਕਾਰ ਚਾਲਕ ਨੇ ਬੜੀ ਹੀ ਬੁਰੀ ਤਰ੍ਹਾਂ ਉਸ ਨੂੰ ਟੱਕਰ ਮਾਰਦਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਵਿਅਕਤੀ ਉੱਥੇ ਡਿੱਗ ਜਾਂਦਾ ਤੇ ਉਸ ਦੀ ਹੈਗੀ ਆ ਮੌਕੇ ਤੇ ਮੌਤ ਹੋ ਜਾਂ- ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰ ਮੇਰੇ ਨਾਲ ਜੁੜ ਚੁੱਕੇ ਨੇ, ਮਾਮਲਾ ਜਾਣ ਲੈਂਦੇ ਆ ਕੌਣ ਉਹ ਕਾਰ ਚਾਲਕ ਸੀਗਾ। ਕੀ ਅ, ਭਾਈ ਕੀ ਨਾਮ ਹੈ ਤੁਹਾਡਾ?
ਮੇਰੇ ਮਾਨਵ ਵੀਰੇ,
ਮਨ ਮਨ ਕੀ ਹੋਇਆ ਕੀ ਸੀਗਾ, ਵਿਅਕਤੀ ਕੌਣ ਹੈ?
ਮੇਰੇ ਬ੍ਰਦਰ ਹੈ ਜੀ ਸਾਡਾ ਬੜਾ, ਤੇ ਸਾਹਨੇਵਾਲ ਤੋਂ ਘਰ ਨੂੰ ਸੋਨੂੰ ਵੀਰੇ, ਇਹਨਾਂ ਦੀ ਥਰਟੀਨ ਵੀਰੇ।
ਅੱਛਾ, ਕੀ ਨਾਮ ਹੈ ਇਹਦਾ? ਸੋਨੂ। ਕਿੰਨੀ ਉਮਰ ਹੈ ਇਹਦੀ? ਅੱਛਾ, ਇਹਨਾਂ ਦੇ ਘਰ ਦੇ ਵਿੱਚ ਕੌਣ ਕੌਣ ਹੈਗਾ?
ਇਹਨਾਂ ਵੀਰੇ ਬ੍ਰਦਰ ਆ ਤੇ ਛੋਟੀ ਅ, ਬੇਟੀ ਆ, ਇੱਕ ਬੇਟਾ ਆ ਤੇ ਵਾਈਫ ਆ ਜੀ ਤੇ ਭਾਬੀ ਵਗੈਰਾ ਵੀ ਨੇ।
ਹਾਂਜੀ। ਹੂੰ ਅੱਛਾ, ਵਿਆਹ ਵਿਆਹੇ ਹੋਏ ਨੇ?
ਤੇ ਹਾਂਜੀ ਵੀਰੇ, ਨਿਊ ਮੈਰਿਡ ਸੀ ਤੇ ਦੋ ਬੱਚੇ ਸੀਗੇ।
ਅੱਛਾ ਜੀ, ਅੱਛਾ ਜੀ, ਹਾਂਜੀ,
ਜਿਹੜਾ ਛੋਟਾ ਬੇਬੀ ਸੀ ਮੁੰਡਾ, ਉਹਦੇ ਸਿਰ 'ਚ ਸੱਟ ਲੱਗੀ ਆ ਤੇ ਜਿਹੜੇ ਭਾਬੀ ਸੀਗੇ ਉਹਨਾਂ ਦੇ ਅੱਗੇ ਤੇ ਬੈਕ 'ਤੇ ਸੱਟ ਲੱਗੀ ਆ ਤੇ ਚੈਸਟ 'ਤੇ ਸੱਟ ਲੱਗੀ ਉਹਨਾਂ ਦੇ।
ਹਾਂਜੀ, ਅੱਛਾ, ਠੀਕ ਹੈ, ਠੀਕ ਹੈ ਜੀ।
ਤੇ ਹੋਰ ਵੀਰੇ, ਜਦੋਂ ਇਹ ਘਰ ਨੂੰ ਵਾਪਸ ਆ ਰਹੇ ਸੀ ਤੇ ਉਧਰੋਂ ਗੱਡੀ ਵਾਲਾ ਤੇਜ਼ ਸੀਗਾ ਜੀ, ਚ- ਕਾਰ ਚਾਲਕ, ਤੇ ਵਾਪਸ ਆਉਂਦੇ ਹੋਏ ਉਹਨਾਂ ਨੇ ਜੀ ਗੱਡੀ ਦੇਖਿਆ ਨਹੀਂ, ਪਤਾ ਨਹੀਂ ਕੀ ਕੀਤਾ ਨਹੀਂ।
ਹਾਂ
ਇਹ ਆ ਰਹੇ ਸੀ ਸਹੀ ਸਾਈਡ ਆ ਰਹੇ ਸੀ, ਰੋਂਗ ਸਾਈਡ ਵੀ ਨਹੀਂ, ਰਾਈਟ ਸਾਈਡ ਆ ਰਹੇ ਸੀ ਤੇ ਆਉਂਦੇ ਹੋਏ ਉਹਨਾਂ ਨੇ ਪਿੱਛੋਂ ਟੱਕਰ ਮਾਰੀ ਤੇ ਉਹ ਫੁੱਟਪਾਥ 'ਚ ਲੱਗੇ ਤੇ ਗੱਡੀ ਵੀ ਉੱਤੇ ਚੜ੍ਹਾਤੀ ਇਹਨਾਂ ਨੇ।
ਹੂੰ ਅੱਛਾ, ਕਾਰ ਚਾਲਕ ਕੀ ਨਾਬਾਲਿਗ ਲੜਕਾ ਸੀ ਜਾਂ ਕੌਣ ਚਲਾ ਰਿਹਾ ਸੀਗਾ, ਪਤਾ ਲੱਗਾ ਕੁਛ?
ਬਜ਼ੁਰਗ ਬੰਦਾ ਸੀਗਾ ਜੀ।
ਅੱਛਾ, ਬਜ਼ੁਰਗ ਸੀਗਾ।
ਹਾਂਜੀ।
ਤੇ ਅ, ਗੱਡੀ ਨੰਬਰ ਕੋਈ ਨੋਟ ਵਗੈਰਾ ਕੀਤਾ ਕੁਛ?
ਨਹੀਂ ਵੀਰੇ, ਹੱਲੇ ਨਹੀਂ, ਹੱਲੇ ਤਹਿਕੀਕਾਤ ਚੱਲਦੀ ਪਈ ਆ, ਹੱਲੇ ਪਤਾ ਕਰਦੇ ਪਏ ਜੀ।
ਅੱਛਾ, ਅੱਛਾ ਜੀ, ਮੌਕੇ ਤੋਂ ਫਰਾਰ ਹੋ ਗਿਆ।
ਹਾਂਜੀ, ਮੌਕੇ 'ਤੇ ਫਰਾਰ ਹੋ ਗਏ ਜੀ।
ਅੱਛਾ, ਤੇ ਇਹ ਜਿਹੜਾ ਵਿਅਕਤੀ ਹੈ ਇਹ ਇਹ ਕਰਦਾ ਕੀ ਸੀਗਾ, ਰਹਿਣ ਵਾਲਾ ਕਿੱਥੇ ਦਾ ਸੀਗਾ?
ਇਹ ਵੀਰੇ ਰਹਿਣ ਵਾਲੇ ਸਾਹਨੇਵਾਲ ਦੇ ਨੇ ਤੇ ਉੱਥੇ ਇਹਨਾਂ ਦੀ ਕਰਿਆਨੇ ਦੀ ਦੁਕਾਨ ਆ, ਉੱਥੇ ਹੀ ਦੁਕਾਨ 'ਤੇ ਕੰਮ ਕਰਦੇ ਸੀ ਆਪਣੀ ਆਪਣੀ ਖੁਦ ਦੀ ਦੁਕਾਨ ਆ ਇਹਨਾਂ ਦੀ ਉੱਥੇ।
ਹੂੰ ਅੱਛਾ, ਅੱਛਾ ਜੀ।
ਤੇ ਉੱਧਰ ਵਾਪਸ ਆ ਰਹੇ ਸੀ, ਬਸ ਆਪਣੇ ਇੱਧਰ ਪੰਮੇ ਪਿੰਡ ਆ ਰਹੇ ਸੀ ਮ- ਭਾਬੀ ਉਹਨਾਂ ਨੂੰ ਮਿਲਣ ਵਾਸਤੇ, ਤੇ ਬਸ ਰਾਸਤੇ 'ਚ ਹੀ ਹਾਦਸਾ ਹੋ ਗਿਆ ਜੀ।
ਹਾਂ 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 ਅੱਛਾ, ਤੇ ਬ੍ਰਦਰ ਦੇ ਕਿੱਥੇ ਕਿੱਥੇ ਲੱਗੀ ਹੈ ਤੇ ਹੁਣ ਠੀਕ ਨੇ, ਕਿੱਦਾਂ ਮੌਕੇ ਤੇ ਮੌਤ ਹੈ?
ਮੌਕੇ 'ਤੇ ਹੀ ਮੌਤ ਹੋ ਗਈ ਸੀਗੀ ਇਹਨਾਂ ਦੀ।
ਅੱਛਾ ਜੀ,
ਗੱਡੀ ਚਾੜ੍ਹਤੀ ਸੀ ਉੱਤੇ ਜੀ।
ਅੱਛਾ, ਗੱਡੀ ਚਾੜਤੀ ਸੀ।
ਹਾਂਜੀ।
ਤੇ ਮੌਕੇ ਤੇ ਕੋਈ ਪੁਲਿਸ ਪ੍ਰਸ਼ਾਸਨ ਪਹੁੰਚੀ ਹੈ, ਐਂਬੂਲੈਂਸ?
ਨਹੀਂ ਵੀਰੇ, ਬਹੁਤ ਗੱਡੀਆਂ ਦੇ ਅੱਗੇ ਵੀ ਹੱਥ ਜੋੜ ਕੇ ਲੈ ਚੱਲੋ ਹਸਪੀਟਲ, ਕੋਈ ਨਹੀਂ ਆਇਆ ਜੀ, ਕੋਈ ਰੁਕਿਆ ਨਹੀਂ।
ਔਰ
ਫਿਰ ਆਟੋ ਵਾਲੇ ਨੂੰ ਹੱਥ ਦਿੱਤਾ, ਉਹਨੇ ਰੁਕੇ, ਫਿਰ ਉਹ ਉੱਥੇ ਆਟੋ 'ਚ ਲੈ ਕੇ ਇੱਥੇ ਸਿਵਲ ਆਏ। ਪਹਿਲਾਂ ਸਾਹਨੇਵਾਲ ਗਏ, ਉਹ ਕਹਿੰਦੇ ਅੱਜ ਕੋਈ ਇੱਥੇ ਡਾਕਟਰ ਨਹੀਂ ਹੈਗਾ, ਛੁੱਟੀ ਹੈ ਜੀ ਅੱਜ।
ਹੂੰ ਹੂੰ ਹੂੰ
ਇੱਦਾਂ ਥੋੜ੍ਹਾ ਨਾ ਹੁੰਦਾ ਜੀ, ਹਸਪੀਟਲ 'ਚ ਚਾਹੇ ਛੁੱਟੀ ਹੋਵੇ, ਕੋਈ ਨਾ ਕੋਈ ਡਾਕਟਰ ਦਾ ਹੋਣਾ ਜ਼ਰੂਰੀ ਹੈ ਜੀ।
ਹੂੰ
ਤੇ ਬਾਅਦ 'ਚ ਜਦੋਂ ਉਹਨਾਂ ਨੇ ਕਿਹਾ, ਫਿਰ ਆਉਂਦੇ ਹੋਏ ਰਸਤੇ 'ਚ ਫਿਰ ਇੱਧਰ ਜ਼ਿਆਦਾ ਹੋ ਗਏ ਭਾਬੀ ਵੀ ਜੀ, ਉਹਨਾਂ ਦੀ ਤਾਂ ਉੱਥੇ ਡੈਥ ਹੋ ਗਈ ਸੀ ਭਾਜੀ ਦੀ ਤਾਂ।
ਹੂੰ ਹੂੰ
ਫਿਰ ਮੌਕੇ 'ਤੇ ਇੱਥੇ ਪਹੁੰਚੇ, ਇੱਥੇ ਆ ਕੇ ਕਿਸੇ ਨੇ ਸੁਣੀ ਨਹੀਂ ਪਹਿਲਾਂ ਤਾਂ ਜੀ।
ਹੂੰ
ਫਿਰ ਬਾਅਦ 'ਚ ਕਿਸੇ ਨੇ ਕਿਹਾ ਕਿ ਹਾਂ ਦੇਖੋ ਜੀ ਪੇਸ਼ੈਂਟ ਪਿਆ, ਘੰਟਾ ਹੋ ਗਿਆ, ਫਿਰ ਜਾ ਕੇ ਇਹਨਾਂ ਨੇ ਸੁਣਵਾਈ ਕੀਤੀ ਜੀ, ਅੱਗੇ ਉਹਨਾਂ ਨੂੰ ਦੇਖਿਆ।
ਹੂੰ ਹੂੰ ਤੇ ਡਾਕਟਰ ਕੀ ਕਹਿੰਦੇ ਉਹਨਾਂ ਦਾ?
ਹਾਂਜੀ, ਡਾਕਟਰ ਕਹਿ ਰਹੇ ਨੇ ਹਲੇ ਆ ਰਹੇ ਨੇ, ਚੈੱਕਅਪ ਕਰ ਰਹੇ ਨੇ।
ਹੂੰ
ਕੋਈ ਰਾਤ ਤਾਂ ਪਹਿਲਾਂ ਜੀ ਇਹਨਾਂ ਨੇ ਟਾਂਕੇ ਛੱਡਤੇ ਜੀ, ਜਿੱਥੇ ਟਾਂਕੇ ਲੱਗਣੇ ਸੀ ਸਿਰ 'ਚ, ਇਹਨਾਂ ਦੀ ਲਾਪਰਵਾਹੀ ਨਾਲ ਟਾਂਕੇ ਵੀ ਨਹੀਂ ਲਾਏ।
ਹੂੰ
ਕੱਲ੍ਹ ਰਾਤ ਅਸੀਂ ਧੱਕੇ ਨਾਲ ਟਾਂਕੇ ਲਵਾਏ ਇਹਨਾਂ ਤੋਂ।
ਅੱਛਾ।
ਅਤੇ ਬਾਅਦ 'ਚ ਦੇਖਿਆ ਜਾਂਦਾ ਜੀ ਕਿ ਕੋਈ ਦੇਖ ਹੀ ਨਹੀਂ ਰਿਹਾ ਇੱਥੇ, ਧੱਕੇ ਨਾਲ ਲੈ ਕੇ ਜਾਣਾ ਪੈ ਰਿਹਾ ਡਾਕਟਰ ਨੂੰ ਫੜ ਕੇ ਕਿ ਦੇਖੋ ਪੇਸ਼ੈਂਟ ਨੂੰ ਕੀ ਹੋਇਆ ਕੀ ਨਹੀਂ।
ਹੂੰ
ਚੈਸਟ 'ਚ ਉਹਨਾਂ ਦੇ ਪੇਨ ਹੋ ਰਹੀ ਹੈ, ਪੇਨ ਕਿਲਰ ਦਈ ਜਾਂਦੇ ਨੇ, ਕਹਿੰਦੇ ਗੋਲੀ ਖਵਾਈ ਹੈ, ਗੋਲੀ ਥੋੜ੍ਹੀ ਨਾ ਖਵਾਈ ਜਾਵਾਂਗੇ ਹੁਣ ਉਹਨਾਂ ਨੂੰ।
ਹੂੰ ਹੂੰ ਨਹੀਂ, ਉੱਥੇ ਕੋਈ ਪੁਲਿਸ ਵਾਲਾ ਮੌਜੂਦ ਨਹੀਂ? ਨਾਲ ਦੇ ਇੱਕ ਚੌਂਕੀ ਵੀ ਲੱਗਦੀ ਹੈ, ਥਾਣਾ ਵੀ ਲੱਗਦਾ ਸ- ਅ, ਸਾਹਨੇਵਾਲ ਦਾ।
ਸਰ ਉੱਥੇ ਕੋਈ ਮੌਜੂਦ ਨਹੀਂ ਸੀ ਜਦ ਤੱਕ ਅਸੀਂ ਇੱਥੇ ਨਹੀਂ ਪਹੁੰਚੇ। ਉੱਥੇ ਪਰਸੋਂ ਪਹੁੰਚੇ ਸੀ ਇੱਥੇ, ਪਰਸੋਂ ਆ ਕੇ ਉੱਥੇ ਰਿਪੋਰਟ ਕਰਾਈ ਸਾਹਨੇਵਾਲ 'ਚ, ਫਿਰ ਅੱਜ ਆ ਰਹੇ ਨੇ।
ਅੱਛਾ, ਤੇ ਹੁਣ ਡੈੱਡ ਬੋਡੀ ਨੂੰ ਕਿੱਥੇ ਰਖਾਇਆ ਗਿਆ?
ਡੈੱਡ ਬੋਡੀ ਜੀ ਮੁਰਦਾ ਘਰ 'ਚ ਲਿਖਾਇਆ ਸਿਵਲ Ludhiana ਹਸਪੀਟਲ 'ਚ।
ਅੱਛਾ ਜੀ। ਸੋ ਇਹ ਤਸਵੀਰਾਂ ਨੇ, ਇਹ ਪਰਿਵਾਰਕ ਮੈਂਬਰ ਹੈ ਜਿਹੜੇ ਕਿ ਇੱਥੇ ਉਸ ਸ਼ਖਸ ਦੀ ਜਿਹੜੀ ਕੀ ਹੈ ਡੈੱਡ ਬੋਡੀ ਲੈ ਕੇ ਆਏ ਆ, ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਿਆ ਕਿ ਉਸ ਕਾਰ ਚਾਲਕ ਤੇ ਕੀ ਕਾਰਵਾਈ ਹੋਏਗੀ ਤੇ ਕਿੰਨੀ ਕੁ ਜਲਦੀ ਉਸ ਦੋਸ਼ੀ ਨੂੰ ਪਕੜਨਗੇ। ਜੁੜੇ Ludhiana Live ਦੇ ਨਾਲ, ਧਰਮਪਾਲ ਦੇ ਨਾਲ ਯੂਮ ਰਿਪੋਰਟ। ਧੰਨਵਾਦ।